ਜਲੰਧਰ ਦੇ ਥਾਣਾ ਨੰਬਰ ਚਾਰ ਦੇ ਅਧੀਨ ਪੈਂਦੇ ਸਕਾਈਲਾਰਕ ਚੌਂਕ ਦੇ ਕੋਲ ਨਾਕਾਬੰਦੀ ਦੌਰਾਨ ਪੁਲਿਸ ਨੇ ਇੱਕ ਵਪਾਰੀ ਤੋਂ ਪੰਜ ਲੱਖ ਅਠਵੰਜਾ ਹਜ਼ਾਰ ਦੀ ਨਕਦੀ ਬਰਾਮਦ ਕੀਤੀ ਹੈ, ਜਿਸ ਨੂੰ ਪੁਲਿਸ ਨੇ ਕੋਡ ਆਫ ਕੰਡਕਟ ਦੇ ਤਹਿਤ ਜ਼ਬਤ ਕਰ ਲਿਆ। ਹਾਲਾਂਕਿ ਵਪਾਰੀ ਨੇ ਪੁਲਿਸ ਤੇ ਹਰਾਸਮੈਂਟ ਕਰਨ ਦੇ ਵੀ ਆਰੋਪ ਲਗਾਏ ਨੇ। ਥਾਣਾ ਡਿਵੀਜ਼ਨ ਨੰਬਰ ਚਾਰ ਦੇ ਪ੍ਰਭਾਰੀ ਨੇ ਦੱਸਿਆ ਹੈ ਕਿ ਚੋਣਾਂ ਦੇ ਤਹਿਤ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਫਗਵਾੜਾ ਗੇਟ ਦੇ ਇੱਕ ਵਪਾਰੀ ਤੋਂ ਸਾਢੇ ਪੰਜ ਲੱਖ ਦੇ ਕਰੀਬ ਦੀ ਨਕਦੀ ਬਰਾਮਦ ਹੋਈ ਹੈ, ਜਿਸ ਨੂੰ ਚੋਣ ਆਯੋਗ ਦੀਆਂ ਹਦਾਇਤਾਂ ਦੇ ਤਹਿਤ ਜ਼ਬਤ ਕਰ ਲਿਆ ਗਿਆ, ਕਿਉਂਕਿ ਵਪਾਰੀ ਪੂਰੇ ਦਸਤਾਵੇਜ਼ ਨਹੀਂ ਦਿਖਾ ਪਾਇਆ। ਦੂਜੇ ਪਾਸੇ ਫਗਵਾੜਾ ਗੇਟ ਦੇ ਸੈਂਟਰੀ ਵਪਾਰੀ ਨੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਉਹ ਆਪਣਾ ਕੈਸ਼ ਬੈਂਕ ਵਿੱਚ ਜਮ੍ਹਾਂ ਕਰਵਾਉਣ ਲਈ ਜਾ ਰਿਹਾ ਸੀ, ਪੁਲਿਸ ਦੇ ਵੱਲੋਂ ਉਸ ਦੇ ਨਾਲ ਹਰਾਸਮੈਂਟ ਕੀਤੀ ਜਾ ਰਹੀ ਹੈ। ਬਿਊਰੋ ਰਿਪੋਰਟ, ਦਾ ਏਅਰ ਟੀਵੀ ਅਤੇ punjab haryana live.
ਸਕਾਈਲਾਰਕ ਚੌਂਕ ਨਾਕਾ ਲੱਗਾ ਜੀ ਲੋਕ ਸਭਾ ਚੋਣਾਂ ਦੌਰਾਨ। ਉਸ ਨਾਕੇ ਤੇ ਆਪਾਂ ਗੱਡੀ ਰੋਕੀ ਇੱਕ ਆਹ ਵਾਲੀ ਐਮ ਜੀ ਹੈਕਟਰ, ਤੇ ਇਸ ਗੱਡੀ ਦੇ ਵਿੱਚੋਂ ਉਹ ਜਿਹੜੇ ਮਾਲਕ ਸੀ ਉਹਨਾਂ ਨੇ ਆਪਣਾ ਬਲ- ਜੰਗ ਬਹਾਦਰ ਸਿੰਘ ਦੱਸਿਆ ਔਰ ਇੱਥੇ ਜਿਹੜੇ ਫਗਵਾੜਾ ਗੇਟ ਨੇ ਬਲਬੀਰ ਸਿੰਘ ਐਂਡ ਸੰਸ ਨਾਮ ਦੀ ਦੁਕਾਨ ਹੈ, ਤੇ ਇਹਨਾਂ ਦੇ ਅੱਗੇ ਬੈਗ ਪਿਆ ਸੀ ਕਾਲੇ ਰੰਗ ਦਾ ਹੈਂਡ ਬੈਗ, ਉਹਨੂੰ ਚੈੱਕ ਕੀਤਾ, ਉਹਦੇ ਵਿੱਚੋਂ ਪੰਜ ਲੱਖ ਅਠਵੰਜਾ ਹਜ਼ਾਰ ਚਾਰ ਸੌ ਰੁਪਏ ਬਰਾਮਦ ਹੋਏ ਆ, ਜੋ ਐਸਐਸਟੀ ਟੀਮ ਦੇ ਇੰਚਾਰਜ ਨੇ ਚੈੱਕ ਕੀਤੀ। ਰ- ਉਹਦੇ ਇਹਨਾਂ ਇਹਨਾਂ ਇੱਕ ਸਟੇਟਮੈਂਟ ਦਿਖਾ ਰਹੇ ਆ, ਉਹ ਸਫੀਸ਼ੀਐਂਟ ਨਹੀਂ ਹੈ ਜੀ। ਇਲੈਕਸ਼ਨ ਕਮਿਸ਼ਨ ਦੇ ਕੋਡ ਆਫ ਕੰਡਕਟ ਮੁਤਾਬਕ ਪੰਜਾਹ ਹਜ਼ਾਰ ਤੋਂ ਉੱਪਰ ਅਮਾਉਂਟ ਲੈ ਕੇ ਕਿਤੇ ਵੀ ਜਾਣਾ ਆਪਾਂ ਹੈਂਡਲ ਨਹੀਂ ਕਰ ਸਕਦੇ, ਤੇ ਇਸ ਲਈ ਇਹਨੂੰ ਸੀਜ਼ਰ ਜ਼ਬਤ ਕੀਤਾ ਗਿਆ। ਇਹ ਖਜ਼ਾਨੇ ਜਮ੍ਹਾਂ ਕਰਵਾ ਰਹੇ ਆ ਜੀ, ਅੱਗੇ ਆਪਣੇ ਡਾਕੂਮੈਂਟਸ ਦਿਖਾ ਕੇ ਆਪਣੇ ਲੈ ਸਕਦੇ ਆ ਜੀ।
ਤੇ ਸਰ ਸਰ, ਉਹਨਾਂ ਦਾ ਕਹਿਣਾ ਮੈਂ ਬੈਂਕ ਜਮ੍ਹਾਂ ਕਰਾ ਰਿਹਾ ਸੀ, ਜਿਹੜਾ ਮੈਂ ਸਟੇਟਮੈਂਟ ਵੀ ਦਿਖਾਈ ਹੈਗੀ ਹੈ।
ਨਹੀਂ, ਉਹ ਮੈਂ ਨਹੀਂ ਉਹਨਾਂ ਕਰ ਸਕਦਾ। ਉਹਨੂੰ ਸਫੀਸ਼ੀਐਂਟ ਜਿਹੜਾ ਕਰਨਾ ਸੈਟਲ, ਇਹਨਾਂ ਦੀ ਸੈਟਲਮੈਂਟ ਜਿਹੜੀ ਤਸੱਲੀ ਕਰਾਉਣੀ ਹੈ, ਉਹ ਸੰਬੰਧਿਤ ਡਿਪਾਰਟਮੈਂਟ ਦੀ ਕਰਾਉਣੀ ਹੈ, ਐਸਐਸਟੀ ਟੀਮਾਂ ਦੀ ਕਰਾਉਣੀ ਹੈ।
ਜਿਹੜਾ ਕੈਸ਼ ਆ ਹੁਣ ਕਿੱਥੇ ਜਮ੍ਹਾਂ ਕਰਵਾਇਆ ਜੀ?
ਹੁਣ ਅਸੀਂ ਇਹਨੂੰ ਖਜ਼ਾਨੇ ਜਮ੍ਹਾਂ ਕਰਵਾ ਲਵਾਂਗੇ ਜੀ।
ਠੀਕ।